ਜੇ ਕਿਸੇ ਨੇ ਵਜ਼ਨ ਘਟਾਉਣਾ ਹੈ, ਮੋਟਾਪਾ ਘੱਟ ਕਰਨਾ ਹੈ, ਕਿਸੇ ਦੀ ਡਾਇਬੀਟੀਜ਼ ਜਿਹੜੀ ਸ਼ੂਗਰ ਲੈਵਲ ਹੈ ਕੰਟਰੋਲ ਵਿੱਚ ਨਹੀਂ ਆ ਰਹੀ ਹੈ, ਜਾਂ ਗੱਲ ਕਰ ਲਈਏ ਕਿਸੇ ਦਾ ਜੋੜਾਂ ਦਾ ਦਰਦ ਬਹੁਤ ਹੀ ਜ਼ਿਆਦਾ ਵਧਿਆ ਹੋਇਆ ਹੈ, ਜੋੜਾਂ ਦੀ ਸੋਜਿਸ਼ ਜੋ ਹੈ ਬਹੁਤ ਜ਼ਿਆਦਾ ਦਰਦ ਕਰ ਰਹੀ ਹੈ, ਜਾਂ ਡਾਈਜੈਸ਼ਨ ਸਹੀ ਨਹੀਂ ਰਹਿੰਦਾ ਹੈ, ਜਾਂ ਕੋਲੇਸਟ੍ਰੋਲ ਲੈਵਲ ਨੂੰ ਘਟਾਉਣਾ ਚਾਹੁੰਦੇ ਹੋ ਅਗਰ ਬੈਡ ਕੋਲੇਸਟ੍ਰੋਲ ਵਧਿਆ ਹੋਇਆ ਹੈ, ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਹੀ ਮੇਥੀ ਦਾਣਾ ਤੁਹਾਡੀ ਬਹੁਤ ਜ਼ਿਆਦਾ ਮਦਦ ਕਰਨ ਵਾਲਾ ਹੈ। ਗੱਲ ਐਕਚੁਅਲੀ ਕੀ ਹੁੰਦੀ ਹੈ ਕਿ ਅਸੀਂ ਜੋ ਸਾਡੀ ਰਸੋਈ ਦੇ ਵਿੱਚ ਇੰਨਾ ਕੁਝ ਪਿਆ ਹੋਇਆ ਹੈ, ਚਮਤਕਾਰੀ ਚੀਜ਼ਾਂ ਜ਼ਰੂਰ ਮੈਂ ਇਸ ਨੂੰ ਕਹਿ ਸਕਦੀ ਹਾਂ ਕਿ ਢੇਰੋਂ ਫਾਇਦੇ ਸਾਨੂੰ ਇਹਨਾਂ ਦੇ ਮਿਲ ਸਕਦੇ ਆ ਅਗਰ ਅਸੀਂ ਚੰਗੇ ਢੰਗ ਨਾਲ, ਸਹੀ ਢੰਗ ਦੇ ਨਾਲ ਇਹਨਾਂ ਦਾ ਉਪਯੋਗ ਕਰ ਲੈਂਦੇ ਹਾਂ। ਮੈਂ ਅੱਜ ਤੁਹਾਨੂੰ ਇਹ ਦੱਸਣ ਜਾ ਰਹੀ ਹਾਂ ਕਿਵੇਂ ਤੁਸੀਂ ਮੇਥੀ ਦਾਣਾ ਦਾ ਸਹੀ ਢੰਗ ਨਾਲ ਉਪਯੋਗ ਕਰਕੇ ਜੋ ਹੈ ਢੇਰੋਂ ਹੀ ਬਿਮਾਰੀਆਂ ਨੂੰ ਆਪਣੇ ਆਪ ਤੋਂ ਦੂਰ ਰੱਖ ਸਕਦੇ ਹੋ। ਸਭ ਤੋਂ ਪਹਿਲਾਂ ਜੇ ਮੈਂ ਗੱਲ ਕਰਾਂ ਜਿਨ੍ਹਾਂ ਨੇ ਆਪਣਾ ਵਜ਼ਨ ਘੱਟ ਕਰਨਾ ਹੈ, ਮੋਟਾਪਾ ਘਟਾਉਣਾ ਹੈ, ਤਾਂ ਉਸਦੇ ਲਈ ਵੀ ਮੇਥੀ ਦਾਣਾ ਬਹੁਤ ਹੀ ਵਧੀਆ ਕੰਮ ਕਰਨ ਵਾਲਾ ਹੈ। ਔਰ ਕਿਉਂਕਿ ਇਸ ਦੇ ਨਾਲ ਜੋ ਹੈ ਤੁਹਾਨੂੰ ਜਿਹੜੀ ਬਹੁਤ ਜ਼ਿਆਦਾ ਐਕਸਟਰਾ ਭੁੱਖ ਲੱਗਦੀ ਹੈ ਨਾ, ਔਰ ਕੁਛ ਨਾ ਕੁਛ ਖਾਣ ਦੀ ਕ੍ਰੇਵਿੰਗ ਹੋਈ ਰਹਿੰਦੀ ਹੈ, ਕੁਛ ਮਿੱਠਾ ਖਾ ਲਈਏ, ਕੁਛ ਫਰਾਈ ਖਾ ਲਈਏ, ਕੁਛ ਬਾਹਰ ਦਾ ਖਾ ਲਈਏ, ਜਦੋਂ ਤੁਸੀਂ ਮੇਥੀ ਦਾਣਾ ਦੇ ਪਾਣੀ ਦਾ ਸੇਵਨ ਕਰਦੇ ਹੋ ਤਾਂ ਉਸ ਦੇ ਨਾਲ ਤੁਹਾਡੀ ਇਹ ਕ੍ਰੇਵਿੰਗਸ ਸ਼ਾਂਤ ਹੋ ਜਾਂਦੀਆਂ ਨੇ, ਐਕਸਟਰਾ ਭੁੱਖ ਲੱਗਣੀ ਬੰਦ ਹੋ ਜਾਂਦੀ ਹੈ, ਜਿਸ ਨਾਲ ਤੁਸੀਂ ਐਕਸਟਰਾ ਨਹੀਂ ਖਾਓਗੇ ਤਾਂ ਐਕਸਟਰਾ ਕੈਲਰੀਜ਼ ਤੁਹਾਨੂੰ ਨਹੀਂ ਮਿਲਣਗੀਆਂ ਔਰ ਤੁਹਾਡਾ ਫੈਟ ਬਰਨ ਵੀ ਹੋਣਾ ਸ਼ੁਰੂ ਹੋਏਗਾ। ਇਸ ਦੇ ਨਾਲ ਅਗਰ ਤੁਸੀਂ ਰੈਗੂਲਰਲੀ ਇਸ ਨੂੰ ਆਪਣੇ ਡਾਈਟ ਪਲਾਨ ਦੇ ਵਿੱਚ ਸ਼ਾਮਿਲ ਕਰ ਲੈਂਦੇ ਹੋ, ਸੋ ਮੋਟਾਪਾ ਘਟਾਉਣ ਲਈ ਵੀ ਤੁਸੀਂ ਮੇਥੀ ਦਾਣੇ ਦੇ ਪਾਣੀ ਦਾ ਉਪਯੋਗ ਕਰ ਸਕਦੇ ਹੋ। ਅਗਲੀ ਮੈਂ ਗੱਲ ਕਰ ਲਾਂ ਜਿਨ੍ਹਾਂ ਨੂੰ ਜੋੜਾਂ ਦਾ ਦਰਦ ਦੀ ਪ੍ਰੋਬਲਮ ਬਹੁਤ ਜ਼ਿਆਦਾ ਰਹਿੰਦੀ ਹੈ, ਗਠੀਆ ਦੀ ਪ੍ਰੋਬਲਮ ਹੈ, ਉਹਨਾਂ ਲਈ ਵੀ ਇਹ ਬਹੁਤ ਵਧੀਆ ਮੈਂ ਚੀਜ਼ ਕਹੂੰਗੀ ਕਿ ਇਹ ਰੱਬ ਵੱਲੋਂ ਦਿੱਤੀ ਇੱਕ ਦਵਾਈ ਤੁਸੀਂ ਮੰਨ ਲਓ, ਕਿਉਂਕਿ ਤੁਸੀਂ ਚਾਹੇ ਜਿੰਨੀਆਂ ਮਰਜ਼ੀ ਪੇਨ ਕਿਲਰਸ ਖਾ ਰਹੇ ਹੋ, ਟਰੀਟਮੈਂਟ ਤੁਹਾਡੇ ਚੱਲ ਰਹੇ ਨੇ, ਪਰ ਤੁਸੀਂ ਅਗਰ ਨਾਲ ਫਿਰ ਵੀ ਆਰਾਮ ਨਹੀਂ ਮਿਲ ਰਿਹਾ ਇੰਨੀਆਂ ਦਵਾਈਆਂ ਖਾਣ ਤੋਂ ਬਾਅਦ ਵੀ, ਜਾਂ ਫਿਰ ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਹੋ ਨਾ ਕਿ ਆਖਿਰ ਕਦ ਤੱਕ ਅਸੀਂ ਇਹ ਬਿਮਾਰੀਆਂ ਦੇ ਨਾਲ ਜੂਝਦੇ ਰਵਾਂਗੇ, ਦਵਾਈਆਂ ਸਾਨੂੰ ਖਾਣੀਆਂ ਹੀ ਪੈਣਗੀਆਂ, ਕਿਉਂਕਿ ਜਿੰਨੇ ਵੀ ਪੇਨ ਕਿਲਰਸ ਅਗਰ ਤੁਸੀਂ ਖਾ ਰਹੇ ਹੋ ਜੋੜਾਂ ਦੇ ਦਰਦ ਕਰਕੇ, ਆਰਥਰਾਈਟਿਸ ਕਰਕੇ, ਗਠੀਆ ਕਰਕੇ, ਤਾਂ ਇਹਨਾਂ ਪੇਨ ਕਿਲਰਸ ਦਾ ਕਿਤੇ ਨਾ ਕਿਤੇ ਸਾਈਡ ਇਫੈਕਟ ਵੀ ਹੁੰਦਾ ਹੈ, ਸਾਡੇ ਲੀਵਰ ਦੇ ਉੱਪਰ ਮਾੜਾ ਪ੍ਰਭਾਵ ਇਹਨਾਂ ਦਾ ਪੈ ਰਿਹਾ ਹੁੰਦਾ ਹੈ। ਸੋ ਉਹੀ ਅਗਰ ਦਵਾਈਆਂ ਖਾਣ ਦੇ ਬਾਵਜੂਦ ਇਹ ਕੰਟਰੋਲ ਨਹੀਂ ਹੋ ਰਹੀਆਂ ਚੀਜ਼ਾਂ, ਤਾਂ ਤੁਸੀਂ ਮੇਥੀ ਦਾਣਾ ਜਿਹੜਾ ਹੈ ਇਸ ਦਾ ਪਾਣੀ ਇਹ ਕਿਵੇਂ ਤਿਆਰ ਕਰਨਾ ਹੈ ਇਹ ਵੀ ਮੈਂ ਤੁਹਾਨੂੰ ਹੁਣ ਵੀਡੀਓ ਵਿੱਚ ਜ਼ਰੂਰ ਦੱਸਾਂਗੀ। ਸੋ ਇਹ ਮੇਥੀ ਦਾਣਾ ਦਾ ਪਾਣੀ ਅਗਰ ਤੁਸੀਂ ਪੀਣਾ ਸ਼ੁਰੂ ਕਰ ਦੋਗੇ ਤਾਂ ਇਹ ਜੋੜਾਂ ਦਾ ਦਰਦ ਵੀ ਤੁਹਾਡਾ ਠੀਕ ਕਰ ਦੇਗਾ, ਕਿਉਂਕਿ ਇਸ ਦੇ ਨਾਲ ਜੋ ਹੈ ਜੋ ਸੋਜਿਸ਼ ਹੋਈ ਹੁੰਦੀ ਹੈ ਨਾ, ਉਹ ਉਸ ਨੂੰ ਠੀਕ ਕਰਨ ਦਾ ਇਹਦੇ ਵਿੱਚ ਤੱਤ ਹੁੰਦੇ ਨੇ, ਅਜਿਹੇ ਪੋਸ਼ਕ ਤੱਤ ਪਾਏ ਜਾਂਦੇ ਨੇ, ਐਂਟੀ ਇਨਫਲੇਮੇਟਰੀ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ, ਜਿਸ ਦੇ ਨਾਲ ਸੋਜਿਸ਼ ਘਟਦੀ ਹੈ, ਜਿਸ ਦੇ ਨਾਲ ਫਿਰ ਦਰਦ ਘਟ ਜਾਂਦਾ। ਅਗਲੀ ਮੈਂ ਗੱਲ ਕਰਨ ਜਾ ਰਹੀ ਹਾਂ ਜੀ ਜਿਨ੍ਹਾਂ ਦਾ ਸ਼ੂਗਰ ਲੈਵਲ ਕੰਟਰੋਲ ਦੇ ਵਿੱਚ ਨਹੀਂ ਆ ਰਿਹਾ, ਉਹਨਾਂ ਲਈ ਵੀ ਮੇਥੀ ਦਾਣੇ ਦਾ ਪਾਣੀ ਬਹੁਤ ਹੀ ਵਧੀਆ ਰਹਿਣ ਵਾਲਾ ਹੈ। ਸੋ ਇੱਥੇ ਮੈਂ ਪਰ ਜ਼ਰੂਰ ਕਹਿਣਾ ਚਾਹਾਂਗੀ, ਅਗਰ ਆਲਰੇਡੀ ਤੁਸੀਂ ਹਾਈ ਡੋਜ਼ ਤੁਹਾਨੂੰ ਡਾਕਟਰ ਨੇ ਲਿਖੀ ਹੋਈ ਹੈ, ਰਿਕਮੈਂਡਡ ਹੈ, ਤੁਸੀਂ ਉਹ ਲੈ ਰਹੇ ਹੋ, ਤੇ ਉਸ ਦੇ ਨਾਲ ਮੇਥੀ ਦਾਣੇ ਦਾ ਪਾਣੀ ਤੁਸੀਂ ਨਾ ਪੀਣਾ, ਤਾਂ ਕਿ ਇਹ ਇੱਕਦਮ ਜੋ ਹੈ ਬਹੁਤ ਜ਼ਿਆਦਾ ਤੁਹਾਡਾ ਲੋ ਨਾ ਚਲਾ ਜਾਏ ਸ਼ੂਗਰ ਲੈਵਲ। ਹਾਂ, ਪਰ ਮੈਂ ਇਹ ਜ਼ਰੂਰ ਕਹਾਂਗੀ ਕਿ ਅਗਰ ਤੁਸੀਂ ਚਾਹ ਰਹੇ ਹੋ ਕਿ ਇੱਕ ਦਿਨ ਦਵਾਈ ਛੱਡ ਕੇ ਤੁਸੀਂ ਇਹ ਪੀ ਕੇ ਦੇਖੋ ਪਾਣੀ, ਮੇਥੀ ਦਾਣੇ ਦਾ ਪਾਣੀ ਪੀਓਗੇ, ਤੁਹਾਨੂੰ ਖੁਦ ਅਗਰ ਫਰਕ ਲੱਗਦਾ ਤਾਂ ਹੌਲੀ ਹੌਲੀ ਤੁਸੀਂ ਜੋ ਹੈ ਇਸ ਨੂੰ ਆਪਣੀ ਡਾਈਟ ਵਿੱਚ ਸ਼ਾਮਿਲ ਕਰੋ, ਜਾਂ ਫਿਰ ਤੁਸੀਂ ਇੱਕ ਅੱਛੇ ਡਾਈਟੀਸ਼ੀਅਨ ਦੀ ਸਲਾਹ ਦੇ ਨਾਲ ਆਪਣਾ ਡਾਈਟ ਚਾਰਟ ਬਣਵਾਓ ਜਿਸ ਵਿੱਚ ਮੇਥੀ ਦਾਣੇ ਦਾ ਪਾਣੀ ਐਡ ਕੀਤਾ ਜਾਏਗਾ, ਜਿਸ ਨਾਲ ਨੈਚੁਰਲੀ ਹੀ ਤੁਹਾਡੀ ਡਾਇਬਟੀਜ਼, ਤੁਹਾਡੀ ਸ਼ੂਗਰ ਕੰਟਰੋਲ ਵਿੱਚ ਆਣੀ ਸ਼ੁਰੂ ਹੋ ਜਾਏਗੀ। ਅਗਲੀ ਮੈਂ ਗੱਲ ਕਰਾਂ, ਜਿਨ੍ਹਾਂ ਦਾ ਬੈਡ ਕੋਲੇਸਟ੍ਰੋਲ ਵਧਿਆ ਹੋਇਆ ਨਾ, ਉਹਨਾਂ ਲਈ ਵੀ ਮੇਥੀ ਦਾਣਾ ਬਹੁਤ ਅੱਛਾ ਹੈ, ਕਿਉਂਕਿ ਇਸ ਦੇ ਵਿੱਚ ਬਹੁਤ ਅੱਛਾ ਫਾਈਬਰ ਵੀ ਮਿਲ ਜਾਂਦਾ ਹੈ ਔਰ ਇਸ ਦੇ ਵਿੱਚ ਅੱਛੇ ਅੱਛੇ ਪੋਸ਼ਕ ਤੱਤ ਹੁੰਦੇ ਨੇ ਜੋ ਕਿ ਬੈਡ ਕੋਲੇਸਟ੍ਰੋਲ ਨੂੰ ਬਾਡੀ ਤੋਂ ਖਤਮ ਕਰਨ ਦਾ ਕੰਮ ਕਰਦੇ ਨੇ। ਔਰ ਬੈਡ ਕੋਲੇਸਟ੍ਰੋਲ ਆਪਣੇ ਆਪ ਵਿੱਚ ਬਹੁਤ ਹੀ ਜ਼ਿਆਦਾ ਖਤਰਨਾਕ ਹੈ। ਅਗਰ ਤੁਸੀਂ ਟਾਈਮਲੀ ਇਸ ਉੱਪਰ ਧਿਆਨ ਨਹੀਂ ਦੇ ਰਹੇ ਹੋ ਤਾਂ ਇਹ ਕਿਤੇ ਨਾ ਕਿਤੇ ਅੱਗੇ ਚੱਲ ਕੇ ਦਿਲ ਦੀ ਬਹੁਤ ਖਤਰਨਾਕ ਬਿਮਾਰੀ ਦਾ ਰੂਪ ਵੀ ਲੈ ਸਕਦਾ ਹੈ। ਸੋ ਬੈਡ ਕੋਲੇਸਟ੍ਰੋਲ ਨੂੰ ਕੰਟਰੋਲ ਕਰਨ ਦੇ ਵਿੱਚ ਵੀ ਮੇਥੀ ਦਾਣਾ ਦਾ ਪਾਣੀ ਅਗਰ ਤੁਸੀਂ ਸਵੇਰੇ ਖਾਲੀ ਪੇਟ ਪੀ ਲੈਂਦੇ ਹੋ ਨਾ, ਤੁਹਾਨੂੰ ਬਹੁਤ ਫਾਇਦਾ ਮਿਲਣ ਵਾਲਾ ਹੈ। ਹੁਣ ਆਪਾਂ ਗੱਲ ਕਰਦੇ ਹਾਂ ਮੇਥੀ ਦਾਣਾ ਦਾ ਪਾਣੀ ਤੁਸੀਂ ਕਿਸ ਤਰੀਕੇ ਨਾਲ ਤਿਆਰ ਕਰਨਾ ਹੈ ਤਾਂ ਕਿ ਤੁਹਾਨੂੰ ਢੇਰੋਂ ਫਾਇਦੇ ਇਸ ਨਾਲ ਮਿਲ ਸਕਣ। ਰਾਤ ਨੂੰ ਇੱਕ ਗਲਾਸ ਪਾਣੀ ਦੇ ਵਿੱਚ ਤੁਸੀਂ ਅੱਧਾ ਚਮਚ, ਸ਼ੁਰੂਆਤ ਵਿੱਚ ਅੱਧਾ ਚਮਚ ਹੀ ਪਾਣਾ ਤੁਸੀਂ, ਅੱਧਾ ਚਮਚ ਜਿਹੜਾ ਮੇਥੀ ਦਾਣਾ ਹੈ ਸਾਬਤ, ਤੁਸੀਂ ਇਸ ਨੂੰ ਪਾਣੀ ਵਿੱਚ ਭਿਓ ਕੇ ਰੱਖ ਦੇਣਾ ਹੈ। ਅਗਲੇ ਦਿਨ ਸਵੇਰੇ ਜੋ ਹੈ ਤੁਸੀਂ ਚਾਹੇ ਤਾਂ ਇਸ ਨੂੰ ਐਵੇਂ ਹੀ ਛਾਣ ਕੇ ਪੀ ਲਓ, ਨਹੀਂ ਤਾਂ ਤੁਸੀਂ ਚਾਹੇ ਤਾਂ ਇਸ ਨੂੰ ਬੋਇਲ ਕਰ ਲਓ ਔਰ ਫਿਰ ਛਾਣ ਲਓ ਔਰ ਇਸ ਨੂੰ ਕੋਸਾ ਕੋਸਾ ਤੁਸੀਂ ਪੀ ਲਓ, ਤੇਜ਼ ਗਰਮ ਨਹੀਂ ਪੀਣਾ ਕਦੇ ਵੀ। ਜੋ ਹੈ ਕੋਈ ਵੀ ਅਸੀਂ ਪਾਣੀ ਪੀ ਰਹੇ ਹਾਂ, ਚਾਹ, ਕੌਫੀ, ਤੁਸੀਂ ਕੁਝ ਵੀ ਪੀ ਰਹੇ ਹੋ, ਉਹਨਾਂ ਨੂੰ ਬਹੁਤ ਤੇਜ਼ ਗਰਮ ਨਹੀਂ ਪੀਣਾ ਚਾਹੀਦਾ। ਉਸ ਦੇ ਨਾਲ ਜਿਹੜੀ ਸਾਡੀ ਫੂਡ ਪਾਈਪ ਹੈ ਉਹ ਡੈਮੇਜ ਹੁੰਦੀ ਹੈ ਜਦੋਂ ਅਸੀਂ ਬਹੁਤ ਤੇਜ਼ ਪਾਣੀ, ਚਾਹ ਕੁਝ ਵੀ ਪੀਂਦੇ ਹਾਂ। ਸੋ ਇਸ ਲਈ ਕੋਸਾ ਕੋਸਾ ਜਾਂ ਰੂਮ ਟੈਂਪਰੇਚਰ ਵਿੱਚ ਹੀ ਕੋਈ ਵੀ ਡਰਿੰਕ ਤੁਹਾਨੂੰ ਲੈਣੀ ਚਾਹੀਦੀ ਹੈ। ਇਵਨ ਬਹੁਤ ਠੰਡਾ ਵੀ ਨਹੀਂ ਸਾਨੂੰ ਪੀਣਾ ਚਾਹੀਦਾ ਤਾਂ ਕਿ ਤੁਹਾਡਾ ਇੰਟਰਨਲ ਸਿਸਟਮ ਬਿਲਕੁਲ ਫਿਟ ਐਂਡ ਫਾਈਨ ਰਵੇ। ਸੋ ਜਿੰਨੇ ਵੀ ਪਤਲੇ ਹੋਣਾ ਉਹ ਵੀ ਸਵੇਰੇ ਇਸੇ ਤਰੀਕੇ ਨਾਲ, ਇਸੇ ਢੰਗ ਦੇ ਨਾਲ ਤੁਸੀਂ ਪਾਣੀ ਰੈਡੀ ਕਰੋ ਔਰ ਇਵਨ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਵੀ ਇਹ ਪੀ ਸਕਦੇ ਹੋ ਤਾਂ ਕਿ ਤੁਹਾਨੂੰ ਜੋ ਹੈ ਇਸਦਾ ਬਹੁਤ ਵਧੀਆ ਅਸਰ ਮਿਲ ਸਕੇ। ਸੋ ਜਾਂ ਫਿਰ ਜਿਵੇਂ ਦੁਪਹਿਰੇ ਖਾਣਾ ਖਾਇਆ, ਉਸ ਤੋਂ ਅੱਧੇ ਘੰਟੇ ਬਾਅਦ ਵੀ ਤੁਸੀਂ ਇਸ ਨੂੰ ਪੀ ਸਕਦੇ ਹੋ, ਉਸ ਦੇ ਨਾਲ ਵੀ ਤੁਹਾਨੂੰ ਢੇਰੋਂ ਫਾਇਦੇ ਇਸ ਨਾਲ ਮਿਲਣਗੇ ਹੀ ਮਿਲਣਗੇ। ਸੋ ਮੇਥੀ ਦਾਣਾ ਸਾਡੇ ਕਿਚਨ ਦੇ ਵਿੱਚ ਹੁੰਦਾ ਹੈ ਔਰ ਅਸੀਂ ਅਗਰ ਇਸ ਨੂੰ ਸਹੀ ਢੰਗ ਦੇ ਨਾਲ ਇਸਤੇਮਾਲ ਕਰ ਲਈਏ, ਮੋਟਾਪੇ ਤੋਂ ਛੁਟਕਾਰਾ ਮਿਲ ਸਕਦਾ ਹੈ, ਜੋੜਾਂ ਦਾ ਦਰਦ, ਗਠੀਏ ਦਾ ਦਰਦ ਤੋਂ ਛੁਟਕਾਰਾ ਮਿਲ ਸਕਦਾ ਹੈ। ਅਗਲੀ ਗੱਲ ਜੋ ਹੈ ਉਹ ਹੈ ਸਾਡੇ ਡਾਈਜੈਸ਼ਨ 'ਚ ਵੀ ਵਧੀਆ, ਸਾਡੇ ਦਿਲ ਦੇ ਲਈ, ਹਾਰਟ ਦੇ ਲਈ ਬਹੁਤ ਅੱਛਾ ਔਰ ਸ਼ੂਗਰ ਕੰਟਰੋਲ ਕਰਨ ਦੇ ਲਈ ਵੀ ਬਹੁਤ ਹੀ ਵਧੀਆ ਹੈ। ਸੋ ਜ਼ਰੂਰ ਇਸ ਚੀਜ਼ ਨੂੰ ਤੁਸੀਂ ਅਪਣਾ ਸਕਦੇ ਹੋ, ਢੇਰੋਂ ਫਾਇਦੇ ਲੈ ਸਕਦੇ ਹੋ। ਵੀਡੀਓ ਵਧੀਆ ਲੱਗੀ ਹੈ ਤੇ ਇਸ ਨੂੰ ਲਾਈਕ ਐਂਡ ਸ਼ੇਅਰ ਕਰ ਦਿਓ, ਕਮੈਂਟ ਕਰਕੇ ਵੀ ਜ਼ਰੂਰ ਦੱਸਣਾ। ਫੇਸਬੁੱਕ ਪੇਜ ਹੈ ਕੌਰ ਹਰਜੋਤ, ਇਸ ਨੂੰ ਲਾਈਕ ਐਂਡ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਕਰ ਲਓ। ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਸਕਦੇ ਹੋ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।